ਭਾਜੀ 18 ਮਾਡਲ ਆਟੋਮੈਟਿਕ ਸਨਰੂਫ ਵਾਲੀ।
ਨੰਬਰ ਦੀ। ਹੂੰ ਹੂੰ ਆਟੋ। ਹਾਂਜੀ,
ਭਾਜੀ ਐਸੇ ਰੇਟ ਤੇ ਕਰ ਦਵਾਂ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ ਵੀਰੇ।
ਓਕੇ। ਹਾਏ ਹਾਏ,
6,95,000 ਰੁਪਏ ਦੀ 18 ਮਾਡਲ। ਲੋਕ 9-9 ਲੱਖ ਰੁਪਏ ਮੰਗਦੇ ਆ ਵੀਰੇ।
ਇਹ
PB number ਹੈ, ਪੇਡ ਨੰਬਰ ਹੈ, 695 ਡੇਢ।
695, 3 ਲੱਖ ਰੁਪਏ ਦੇ ਦੋ ਵਰਨਾ ਕਾਰਾਂ ਲੈ ਜਾਓ ਮਿੱਤਰੋ, ਜੇ ਕਿਸੇ ਨੇ ਲੈ ਜਾਣੀ ਹੈ, ਇੱਕ ਪੈਟਰੋਲ ਆ ਤੇ ਇੱਕ ਡੀਜ਼ਲ ਵਾਲੇ।
ਹਾਂਜੀ ਹਾਂ, ਡੀਜ਼ਲ ਹੈ, ਦੋਨਾਂ ਦੀ ਪਾਸਿੰਗ 29 ਤੱਕ ਜੀ।
19 ਮਾਡਲ
ਹਾਂਜੀ, ਇਹ ਡੀਜ਼ਲ ਦੇ ਵਿੱਚ ਹੈ ਭਾਜੀ, ਇਹ ਹੈਗੀ ਆ ਪੈਟਰੋਲ ਦੇ ਵਿੱਚ।
ਪੈਟਰੋਲ ਦੇ। ਇਹਦਾ ਰੇਟ ਸੁਣ ਕੇ ਜਾਇਓ ਤੁਸੀਂ,
ਹਾਂਜੀ ਹਾਂ, 7.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ, 7.25 ਲੱਖ ਰੁਪਏ, 19 ਮਾਡਲ ਸਨਰੂਫ ਵਾਲਾ ਡੀਜ਼ਲ ਦੇ ਵਿੱਚ 26-27 ਦੀ ਐਵਰੇਜ ਆਉਂਦੀ ਹੈ ਭਾਜੀ, ਕਿਸੇ ਤੋਂ ਵੀ ਕਨਫਰਮ ਕਰ ਲਿਓ ਜੀ।
7.25 ਲੱਖ ਰੁਪਏ। ਹੂੰ
ਸਨਰੂਫ ਵਾਲਾ ਵੇਰੀਐਂਟ ਹੈ, ਪਹਿਲੇ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ, ਇੱਕੋ ਰੇਟ ਕਾਰ ਦੇ ਦਾਂਗੇ ਵੀਰ 4.5 ਲੱਖ ਰੁਪਏ ਦੀ।
ਬਾਈ ਰੇਟ, ਜਿਹੜੇ ਰੇਟ ਤੁਹਾਨੂੰ ਅੱਜ ਆਪਾਂ ਦੇਤੇ, ਗਰਮੀਆਂ ਦੇ ਤੋਹਫੇ ਨੇ ਇਹ, ਕਿਸੇ ਪਾਸੋਂ ਤੁਹਾਨੂੰ ਇਹ ਰੇਟ ਨਹੀਂ ਮਿਲ ਸਕਦਾ ਜਿਹੜੇ ਰੇਟ ਤੁਹਾਨੂੰ ਆਪਾਂ ਦੇ ਰਹੇ ਹਾਂਗੇ।
ਵੀਰ 13 ਮਾਡਲ ਹੈ ਜੀ, ਐਸੇ ਰੇਟ ਤੇ ਕਾਰ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ।
ਹੂੰ ਹਾਂ,
13 ਮਾਡਲ 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ, 2.5 ਲੱਖ ਰੁਪਏ ਦੀ।
ਹਾਏ ਹਾਏ ਹਾਏ,
17 ਮਾਡਲ ਭਾਜੀ ਮਾਰਕੀਟ 'ਚ ਕਿਤੇ ਵੀ 4.5-5 ਲੱਖ ਤੋਂ ਘੱਟ ਕਿਤੇ ਵੀ ਨਹੀਂ ਮਿਲਦੀ।
ਨਹੀਂ ਮਿਲਦੀ।
ਆਪਾਂ 4,25,000 ਰੁਪਏ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ 3.75 ਦਾ ਲੋਨ ਵੀ ਕਰਾ ਦਾਂਗੇ।
4.25।
2021 ਮਾਡਲ ਹੈ ਵੀਰ, PB number ਹੈ, 90,000 ਚੱਲੀ ਹੋਈ ਹੈ ਕਾਰ, ਪੈਟਰੋਲ ਦੇ ਵਿੱਚ ਹੈ, ਪਰ ਓਨਲੀ ਪੈਟਰੋਲ ਹੈ ਜੀ।
ਓਕੇ। ਹੂੰ ਹੂੰ ਠੀਕ ਹੈ।
ਇੱਕ VXI variant ਹੈ ਵੀਰ, ਰੀਅਰ AC ਵਾਲਾ। ਇੱਕੋ ਰੇਟ ਕਾਰ ਦੇ ਦਾਂਗੇ ਵੀਰ 6 ਲੱਖ ਰੁਪਏ ਦੀ।
ਹਾਂ ਹਾਂ,
2017 ਮਾਡਲ ਹੈ, ਇਹ ਦੇ ਦਾਂਗੇ 2,95,000 ਰੁਪਏ।
ਹਾਂਜੀ
ਹਾਂਜੀ, 16 ਮਾਡਲ 2,25,000 ਦੀ। ਇਹ ਹੈਗੀ ਵੀਰ 11 ਮਾਡਲ, PB number ਹੈ ਜੀ, ਇੱਕੋ ਰੇਟ ਕਾਰ ਦੇ ਦਾਂਗੇ 1,45,000 ਰੁਪਏ।
ਹਾਂਜੀ ਹਾਂਜੀ ਬਈ ਮਿੱਤਰੋ, ਸਤਿ ਸ਼੍ਰੀ ਅਕਾਲ। ਤੇ ਗੱਲ ਕਰਾਂ ਬਈ ਅੱਜ ਗਰਮੀਆਂ ਨੂੰ ਦੇਖਦੇ ਬਈ ਨਾ, ਗਰਮੀ ਵੱਧ ਬਹੁਤ ਗਈ ਤੇ ਲੋ ਬਜਟ ਦੀਆਂ ਕਾਰਾਂ ਤੇ ਹਾਈ ਬਜਟ ਦੀਆਂ ਕਾਰਾਂ ਸਾਰੀਆਂ ਅੱਜ ਆਪਣੇ ਲਵੇ ਹੈਗੀਆਂ। ਲੱਖ ਰੁਪਏ ਤੋਂ ਸ਼ੁਰੂ ਨੇ ਕਾਰਾਂ, ਅਪਰ ਰੇਂਜ ਜਿਹੜੀ ਮਰਜ਼ੀ ਲੈ ਲਿਓ ਤੁਸੀਂ ਬਈ। ਬਹੁਤ ਜਾਇਜ਼ ਜਾਇਜ਼ ਰੇਟ ਦੇ ਵਿੱਚ ਵਧੀਆ ਇੰਜਨ ਗੇਅਰ ਵਾਲੀ ਕਾਰਾਂ ਔਰ ਟੌਪ ਦੇ ਏਸੀ ਵਾਲੀਆਂ ਕਾਰਾਂ ਬਈ। ਹੁਣ ਹਨਾ ਵੀਰੇ, ਹੁਣ ਤਾਂ ਏਸੀ ਕਹਾਂਗੇ ਆਪਾਂ ਬਈ ਹਨਾ, ਹੀਟਰ ਤਾਂ ਆਪਾਂ ਹਲੇ ਕਹਿ ਨਹੀਂ ਸਕਦੇ, ਉਹ ਸਰਦੀਆਂ ਦੀ ਗੱਲ ਕਰਾਂਗੇ।
ਹਾਂਜੀ ਵੀਰ, ਏਸੀ ਕੰਮ ਹੈ। ਹਾਂਜੀ,
ਚੰਗੇ ਇੰਜਨ ਗੇਅਰ ਤੇ ਏਸੀ ਵਾਲੀ ਕਾਰਾਂ ਅਗਰ ਤੁਸੀਂ ਲੈਣੀਆਂ ਨੇ ਤਾਂ ਬਾਈ ਐਂਡ ਤੱਕ ਦੇਖਿਓ ਵੀਡੀਓ ਨੂੰ, ਬਾਈ ਹੋਰ ਤੁਹਾਨੂੰ ਬਹੁਤ ਘੈਂਟ ਘੈਂਟ ਕਾਰਾਂ ਦੇਣਗੇ। ਸਟੀਲ ਡੀਲਸ ਤੇ ਆਇਆ ਸੈਕਟਰ 78 ਦੇ ਵਿੱਚ ਮੋਹਾਲੀ। ਬਾਈ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਵੀਰੇ ਪੇਜ ਦੇ ਉੱਪਰ ਹਨਾ।
ਸਤਿ ਸ਼੍ਰੀ ਅਕਾਲ ਵੀਰ। ਹਾਂਜੀ ਵੀਰ,
ਜੂਨ ਦਾ ਮਹੀਨਾ ਚੱਲ ਪਿਆ ਵੀਰੇ ਹਨਾ, ਜਿਹੜੇ ਲੋ ਬਜਟ ਦੀਆਂ ਕਾਰਾਂ ਬਹੁਤ ਮੰਗਦੇ ਨੇ ਲੋਕ, ਮੈਂ ਚਲੋ ਇੱਕ ਵਾਰ ਦਿਖਾਇਆ ਜਾਵੇ।
ਹਾਂਜੀ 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 ਹਾਂਜੀ
ਤੇ ਆਪਾਂ ਸਟਾਰਟ ਕਰੀਏ ਵੀਰੇ ਆਪਾਂ ਪਹਿਲਾਂ ਇਹ ਕਾਰ ਕਿਹੜੀ ਆ ਆਪਣੀ?
ਹਾਂਜੀ ਵੀਰ, ਹਾਂਜੀ ਵੀਰ 2013 ਮਾਡਲ ਹੈ K10, ਪਹਿਲੇ ਓਨਰ ਦੀ ਕਾਰ ਹੈ, ਸਰਵਿਸ ਰਿਕਾਰਡ ਨਾਲ 70,000 ਚੱਲੀ ਹੋਈ ਹੈ, ਸਟੱਪਣੀ ਅਨਯੂਜ਼ਡ ਹੈ, ਦੋਨੋਂ ਚਾਬੀਆਂ, ਸੈਕਿੰਡ ਕੀ ਅਨਯੂਜ਼ਡ।
ਹਾਂਜੀ। ਹੂੰ ਠੀਕ ਹੈ।
ਇੱਕੋ ਰੇਟ ਕਾਰ ਦੇ ਦਾਂਗੇ ਵੀਰ 2,25,000 ਰੁਪਏ ਦੀ। 13 ਮਾਡਲ, ਹਾਂਜੀ 13 K10, ਹਾਂਜੀ ਹਾਂ,
2.25 ਮਾਡਲ, 13 model, 13 ਮਾਡਲ, 2.25 ਲੱਖ ਰੁਪਏ, ਬਹੁਤ ਜਾਇਜ਼ ਰੇਟ ਦੀ ਕਾਰ ਹੈ ਬਾਈ।
1.5 1.75 ਦਾ ਲੋਨ ਵੀ ਕਰਾ ਦਾਂਗੇ।
ਚੱਕ ਲਓ ਬਾਈ ਮਿੱਤਰੋ ਬਾਈ ਹਨਾ, ਲੋਨ ਵੀ ਕਰਾ।
ਹਾਂਜੀ, ਮਤਲਬ 40-50 ਹਜ਼ਾਰ ਦੇ ਕੇ ਬੰਦਾ ਕਾਰ ਲਿਆ ਸਕਦਾ ਵੀਰੇ।
ਅੰਦਰੋਂ ਦਿਖਾਣਾ ਇੱਕ ਵਾਰੀ, ਮੈਂ ਅੰਦਰੋਂ ਦਿਖਾਣਾ।
ਹਾਂਜੀ ਵੀਰੇ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਵੀਰ ਕਾਰ ਦੇ, ਦੋਨੋਂ ਚਾਬੀਆਂ।
ਠੀਕ ਹੈ, ਆ ਜਾਓ ਅੰਦਰੋਂ ਚੈੱਕ ਕਰ ਲਓ ਬਾਈ।
ਹਾਂਜੀ ਹਾਂ, ਆਲ ਸਾਰੀ ਕਾਰ ਓਰੀਜਨਲ ਪੇਂਟ ਦੀ ਕਾਰ ਹੈ ਵੀਰੇ।
ਦੋ ਪਾਵਰ ਵਿੰਡੋਆਂ ਨੇ, ਠੀਕ ਹੈ, ਤੇ ਟੱਚ ਪਲੇਅਰ ਲੱਗਿਆ ਹੈ ਵੀ। ਠੀਕ ਹੈ ਯਾਰ, ਵਧੀਆ, ਗਰਮੀ ਤੋਂ ਬਚਣਾ ਹਨਾ, ਮਿਊਜ਼ਿਕ ਸਿਸਟਮ ਵਧੀਆ, ਪਾਵਰ ਵਿੰਡੋਆਂ ਸਾਰੀਆਂ ਵੀ, ਪੰਜ ਬੰਦੇ ਆਰਾਮਦਾਰੀ ਨਾਲ ਵਧੀਆ ਆਪਦਾ ਸਫ਼ਰ ਤੈਅ ਕਰ ਸਕਦੇ ਨੇ ਜਿਵੇਂ ਮਰਜ਼ੀ ਬਾਈ।
ਹਾਂਜੀ
ਤੇ ਬਸ ਕਾਰ ਦੀ ਸਰਵਿਸ ਕਰਾਓ, ਤੇਲ ਪਾਓ ਤੇ ਕਾਰ ਨੂੰ ਚਲਾਓ।
ਹਾਂਜੀ ਵੀਰੇ, ਹਾਂਜੀ ਤੇ ਚਲਾਓ ਚਲਾਓ। ਹਾਂਜੀ ਹਾਂਜੀ ਹਾਂਜੀ, ਇਹ ਆ ਗਈ ਵੀਰ 17 ਜੀ, 2017 ਮਾਡਲ ਹੈ, ਸੈਕਿੰਡ ਓਨਰ ਕਾਰ ਹੈ ਵੀਰੇ ਇਹ।
ਠੀਕ ਆ ਬਾਈ। ਆ ਗਈ K10, ਉੱਚਾ ਮਾਡਲ ਲੈਣੀ ਕਿਸੇ ਨੇ ਜੀ। ਇਹ ਕਿਹੜਾ ਮਾਡਲ ਹੈ ਵੀਰੇ? 17 ਮਾਡਲ। ਹਾਂਜੀ,
ਇਹ ਦਾਂਗੇ 2,95,000 ਰੁਪਏ ਦੀ।
295 ਦੇ ਵਿੱਚ।
ਇਹਦੇ ਕਾਰ ਦੇ ਉੱਪਰ ਵੀ 2 2.25 ਦਾ ਲੋਨ ਹੋ ਜਾਣਾ ਵੀਰੇ।
ਠੀਕ ਹੈ।
ਮਤਲਬ 50-60 ਹਜ਼ਾਰ ਦੇ ਕੇ ਬੰਦਾ ਕੋਈ ਵੀ ਇਹ ਕਾਰ ਲਿਆ ਸਕਦਾ ਹੈ।
ਲੈ ਵੀ
17 ਮਾਡਲ, 13 ਮਾਡਲ।
17 ਉੱਚਾ ਮਾਡਲ ਆ, ਉੱਚਾ ਮਾਡਲ ਕਾਰ। ਜੇ ਕੋਈ ਅਲਟੋ ਲੱਭ ਰਿਹਾ, ਕਿਸੇ ਜਗ੍ਹਾ ਘਰੇ ਘੱਟ ਹੈ, ਤਾਂ ਆਹ ਕਾਰ ਲਿਜਾ ਸਕਦੇ ਆਂਗੇ, ਲੋਨ ਹੋ ਜਾਊਗਾ।
ਹਾਂਜੀ,
ਤੇ ਆ ਆ ਗਈ ਈਓਨ ਬਾਈ।
ਅੱਗੇ ਆ ਗਿਆ ਜੀ, 2016 ਮਾਡਲ ਹੈ ਵੀਰੇ ਇਹ।
16।
ਹਾਂਜੀ ਹਾਂ, ਪਹਿਲੇ ਓਨਰ ਦੀ ਕਾਰ ਹੈ, ਚੰਡੀਗੜ੍ਹ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ
2,25,000 ਦੀ ਕਾਰ ਦਾਂਗੇ। ਮਾਡਲ ਵੀ ਮੈਗਨਾ ਹੈ ਜੀ ਇਹ।
16 ਮਾਡਲ,
ਹਾਂਜੀ, 16 ਮਾਡਲ, 2,25,000 ਦੀ ਹਾਂਜੀ ਹਾਂ, ਹਾਂਜੀ ਹਾਂ,
16 ਮਾਡਲ, 12ਵੇਂ ਮਹੀਨੇ ਦੀ ਕਾਰ ਆ ਨਾਲੇ ਬਾਈ, ਹਨਾ? 5 ਤਰੀਕ 12ਵੇਂ ਮਹੀਨੇ ਦੀ ਕਾਰ ਆ, ਮਤਲਬ 17 ਦੇ ਜਮੀ ਲੱਭ, 16/17।
ਹਾਂ, 16 ਰਜਿਸਟਰ 17 ਹੈ ਜੀ ਇਹ। ਹਾਂ, ਆਪਾਂ ਮੈਨੂਫੈਕਚਰਿੰਗ ਹੀ ਬੋਲਿਆ ਤਾਂ ਕਰਕੇ ਭਾਈ ਤੁਹਾਨੂੰ ਪਤਾ ਹੀ ਹੈ, ਜੋ ਜੋ ਹੈ ਹੀ ਉਹੀ ਹੈ।
ਠੀਕ ਹੈ, ਚਲੋ ਜੋ ਹੈ ਬਈ, ਹਨਾ, ਫੇਰ ਵੀ ਯਾਰ ਐਂਡਲੇ ਮਹੀਨਿਆਂ ਦੀ ਕਾਰ ਆ ਗਈ ਤੇ 17 ਮੰਨ ਸਕਦੇ ਆ ਕਿ ਤੁਸੀਂ।
ਹਾਂ
ਵਾਈਟ ਕਲਰ ਦੇ ਵਿੱਚ ਬਹੁਤ ਸੋਹਣੀ ਕਾਰ ਹੈ ਤੇ ਐਵਰੇਜ ਊਵਰੇਜ ਦੇ ਦਿੰਦੀ ਵਧੀਆ।
ਹਾਂਜੀ, ਐਵਰੇਜ ਬਾਈ ਸੇਮ ਹੁੰਦੀ ਹੈ, ਅਲਟੋ ਵਾਲੀ ਐਵਰੇਜ ਹੈ। ਸੇਮ 800 ਸੀਸੀ ਇੰਜਨ ਹੈ, ਉਹਦੇ ਨਾਲੋਂ ਹੈਵੀ ਹੈ, ਪਾਵਰਫੁੱਲ ਵੀ ਹੈ ਔਰ ਪਿਕਅਪ ਵਗੈਰਾ ਵੀ ਜ਼ਿਆਦਾ ਹੈ ਇਹਦੀ ਕਾਰ ਦੀ।
ਠੀਕ ਹੈ, ਓਕੇ।
ਹਾਂਜੀ, 2,25,000।
ਤੇ ਇਹਦਾ ਰੇਟ 2,25,000। ਠੀਕ ਹੈ
ਇਹਦੇ ਉੱਪਰ ਹੀ ਭਾਜੀ 1,70,000 75 ਦਾ ਆਪਾਂ ਲੋਨ ਕਰਾ ਦਾਂਗੇ ਜੀ।
ਵੀ 50,000 ਦੇ ਕੇ ਕਾਰ ਮਿਲ ਜਾਣੀ।
ਇਹ ਤਿੰਨੇ ਕਾਰਾਂ ਆਲਮੋਸਟ ਸੇਮ ਉਹਦੇ। ਹਾਂਜੀ ਹਾਂਜੀ
ਠੀਕ ਹੈ ਜੀ। ਤੇ ਆ ਆ ਗਈ ਅਲਟੋ ਕਾਰ, ਜੇ ਕਿਸੇ ਨੇ ਘੱਟ ਬਜਟ ਦੀ, ਲੱਖ ਰੁਪਈਆ ਲਾਉਣਾ ਜੇ ਕਿਸੇ ਨੇ।
ਹਾਂ, ਲੱਖ। ਇਹ ਹੈਗੀ ਫਿਰ 11 ਮਾਡਲ, PB number ਹੈ ਜੀ।
ਹਾਂਜੀ,
ਇੱਕੋ ਰੇਟ ਕਰ ਦਾਂਗੇ 1,45,000 ਰੁਪਏ ਦੀ ਜੀ।
ਠੀਕ ਹੈ। ਲੈ ਵੀ 1.45 ਦੇ ਵਿੱਚ ਬਈ, ਹਨਾ, ਉਹੀ ਲੱਖ 1.5 ਲੱਖ ਦੇ ਬਜਟ ਵਾਲੀ ਕਾਰ।
ਹਾਂਜੀ ਹਾਂ, ਪੀ ਹਾਂਜੀ ਦੂਜਾ। ਹਾਂਜੀ ਹਾਂਜੀ ਹਾਂਜੀ,
ਤੇ ਆਹ ਕਾਰ ਲੈ ਜਾ ਸਕਦੇ ਹੋ ਤੁਸੀਂ, ਵਧੀਆ ਕਾਰ ਆ ਬਈ ਤੁਹਾਡੇ ਸਾਹਮਣੇ। ਤੇ ਅਲਟੋ ਕਾਰ ਆ, ਵੈਸੇ ਤਾਂ ਗਰਮੀਆਂ ਤਾਂ ਉਹੀ ਨਹੀਂ ਮਿਲਦੀਆਂ, ਅੱਜ ਆਪਣੇ ਲਵੇ ਖੜੀਆਂ ਦੋ ਦੋ।
ਬਹੁਤ ਖੜੀਆਂ। ਹਾਂਜੀ ਹਾਂਜੀ ਹਾਂ, ਛੋਟੇ ਸੈਗਮੈਂਟ ਦੀਆਂ ਬਹੁਤ ਕਾਰਾਂ ਖੜੀਆਂ ਅੱਜ ਆਪਣੇ ਕੋਲ ਜੀ।
ਤੇ ਆਹ ਆ ਗਈ ਚੈਰੀ ਕਲਰ 'ਚ।
ਦੋ ਦੋ ਜੈਨਾਂ ਖੜੀਆਂ, ਤਿੰਨ ਚਾਰ ਹੀ ਔਨ ਖੜੀਆਂ ਇਸ ਤੋਂ ਇਲਾਵਾ ਦੋ ਤਿੰਨ ਔਨ ਹੋਰ ਵੀ ਖੜੀਆਂ ਵੀਰ ਆਪਣੇ ਕੋਲ।
ਹੂੰ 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 ਠੀਕ ਹੈ।
ਇਹ ਆ ਗਈ ਵੀਰ 2010 ਮਾਡਲ, ਇਹ 30 ਤੱਕ ਪਾਸ ਹੈ ਜੀ।
ਇਹ ਹਾਂਜੀ, ਇਹ ਪਾਸਿੰਗ 30 ਤੱਕ ਹੈ ਦੀ।
ਹਾਂਜੀ ਹਾਂ, 2010 ਮਾਡਲ ਹੈ, 30 ਤੱਕ ਪਾਸ ਹੈ।
ਹਾਂ ਹਾਂ,
ਇੱਕੋ ਰੇਟ ਕਰ ਦਾਂਗੇ 1,35,000 ਰੁਪਏ ਦੀ ਜੀ।
1.35 ਦੇ ਵਿੱਚ।
ਹਾਂਜੀ ਹਾਂਜੀ ਹਾਂਜੀ,
ਲੈ ਵੀ 30 ਤੱਕ ਪਾਸਿੰਗ ਆ, 1.35 ਦੇ ਅੰਦਰੋਂ ਕਾਰ ਬਹੁਤ ਸੋਹਣੀ ਹੈ। ਗੁਰਪ੍ਰੀਤ, ਦਿਖਾ ਦੇ ਇੱਕ ਵਾਰ ਬਈ ਕਾਰ ਨੂੰ।
ਬਹੁਤ ਸੋਹਣੀ ਹੈ, ਰੰਗ ਵੀ ਬਹੁਤ ਪਿਆਰਾ ਹੈ ਜੀ। ਹਾਂ ਹਾਂਜੀ ਹਾਂ,
ਅੰਦਰੋਂ ਕਾਰ ਚੈੱਕ ਕਰ ਲਓ ਤੁਸੀਂ, ਅੰਦਰੋਂ ਕਾਰ ਬਈ ਵਧੀਆ ਯਾਰ, ਰੂਹ ਖੁਸ਼ ਹੋ ਜੂ ਤੁਹਾਡੀ ਕਾਰ ਦੇਖ ਕੇ। ਤੇ ਰੇਟ ਵੀ ਕੁਛ ਨਹੀਂ, 1.35, ਕਲਰ ਬੜਾ ਪਿਆਰਾ ਨਾਲੇ ਕਾਰ ਦਾ
ਨਾਲੇ ਭਾਜੀ 30 ਤੱਕ ਪਾਸ ਹੈ ਜੀ, 5 ਸਾਲ ਚੱਲਣੀ ਹੈ ਕਾਰ ਵਾਲੇ ਆਰਾਮ ਤੇ।
ਪੂਰੇ ਪੂਰੇ 5 ਸਾਲ।
ਹਾਂ ਹਾਂਜੀ, ਚੰਡੀਗੜ੍ਹ।
ਚੰਡੀਗੜ੍ਹ ਦਾ ਲੋਕਲ ਨੰਬਰ ਆ ਬਾਈ।
ਹਾਂਜੀ, ਅੱਗੇ ਹਾਂਜੀ ਹਾਂ,
ਤੇ ਆ ਗਈ, ਆ ਜੈਨ ਆ ਗਈ ਆਪਣੇ ਲਈ ਬਾਈ। ਇਹ ਕਿਹੜਾ ਮਾਡਲ ਹੈ ਵੀਰੇ?
ਇਹ ਵੀਰ 99 ਮਾਡਲ ਹੈ ਜੀ, 28 ਤੱਕ ਪਾਸ ਹੈ ਜੀ।
ਹਾਂਜੀ ਹਾਂਜੀ, ਪਾਸ ਹੈਗੀ ਆ।
ਹਾਂਜੀ ਹਾਂ, 95,000 ਰੁਪਏ ਦੇ ਦਾਂਗੇ ਵੀਰ।
ਠੀਕ ਹੈ ਜੀ।
ਕਾਰ ਬਹੁਤ ਸੋਹਣੀ ਹੈ, ਪਹਿਲੇ ਓਨਰ ਦੀ ਕਾਰ ਹੈ।
ਹੂੰ ਹੂੰ ਇਹ ਡੀਜ਼ਲ ਪੈਟਰੋਲ?
ਪੈਟਰੋਲ, ਪੈਟਰੋਲ।
ਪੈਟਰੋਲ। ਇਹ ਵੈਸੇ ਮਿਲਦੀ ਵੀ ਬਹੁਤ ਘੱਟ ਹੈ।
ਹਾਂਜੀ ਹਾਂਜੀ ਹਾਂ,
ਠੀਕ ਹੈ, ਅੱਜ ਆਪਣੇ ਲਵੇ ਖੜੀ ਆ ਵੀ ਜੈਨ, ਜੇ ਕਿਸੇ ਨੇ ਕਾਰ ਲੈਣੀ ਹੈ ਕਾਰ ਲਿਜਾ ਸਕਦੇ ਆ। ਇੱਕ ਆ ਗਈ ਆਪਣੇ ਲਵੇ ਈਓਨ ਚੈਰੀ ਕਲਰ ਦੇ ਵਿੱਚ, ਇਹ ਮਾਡਲ।
ਹਾਂਜੀ ਹਾਂ, ਹਾਂਜੀ ਹਾਂ। ਇਹ ਤਿੰਨ ਖੜੇ ਚੈਰੀ ਕਲਰ ਵਾਲੇ। ਇਹ ਹੈਗੀ 12 ਮਾਡਲ, ਇੱਕੋ ਰੇਟ ਕਰ ਦਾਂਗੇ ਵੀਰ 1,65,000 ਰੁਪਏ ਦੀ ਜੀ।
ਹਾਂਜੀ,
PB 65 ਨੰਬਰ, 2012 ਮਾਡਲ,
ਪੂਰੇ 1.65 ਦੇ ਵਿੱਚ।
ਪਹਿਲਾ ਓਨਰ ਜੀ।
ਠੀਕ ਹੈ ਜੀ।
ਹਾਂਜੀ, Honda city.
ਆ ਗਈ ਆਪਣੇ ਲਵੇ Honda City, Chandigarh number ਦੇ ਵਿੱਚ ਆ ਗਈ ਆਪਣੇ ਲਵੇ ਕਾਰ। ਅਲਾਏ ਲੱਗੇ ਹੋਏ ਨੇ ਕਾਰ ਨੂੰ, ਕੰਡੀਸ਼ਨ ਤੁਹਾਡੇ ਸਾਹਮਣੇ ਪਈ ਆ ਬਈ।
ਹਾਂਜੀ ਹਾਂਜੀ ਵੀਰ 2014 ਮਾਡਲ ਹੈ ਜੀ।
ਮਾਡਲ ਵੀਰੇ? ਹਾਂਜੀ,
4,15,000 ਆਸਕਿੰਗ ਪ੍ਰਾਈਸ ਹੈ ਭਾਜੀ, 395 ਦੀ ਕਾਰ ਦੇ ਦਾਂਗੇ ਜੀ।
14 ਦਾ। ਠੀਕ ਹੈ।
ਹਾਂਜੀ ਹਾਂ, ਟਾਇਰ ਲੋਏ ਲੱਗੇ ਹੋਏ, ਕਾਰ ਇੰਜਨ ਗੇਅਰ ਦੀ ਪੂਰੀ ਗਰੰਟੀ ਹੈ ਵੀਰ ਆਪਣੀ ਕਾਰ ਦੀ। ਕਾਰ ਦੇ ਉੱਪਰ 3.5 ਲੱਖ ਰੁਪਏ ਦਾ ਲੋਨ ਵੀ ਕਰਾ ਦਾਂਗੇ।
ਲੈ ਵੀ ਬਾਈ, ਤੇ ਬਾਈ ਮਿੱਤਰੋ ਕਾਰ ਚੈੱਕ ਕਰ ਲਓ, ਬਹੁਤ ਜਾਇਜ਼ ਰੇਟ ਦੇ ਵਿੱਚ ਕਾਰ ਆ, ਇਹ ਰੇਟ 'ਚ ਕਾਰ ਨਹੀਂ ਮਿਲਦੀ।
ਹਾਂਜੀ ਹਾਂਜੀ,
ਹੋਂਡਾ ਸਿਟੀ ਆ, ਡੀਜ਼ਲ ਦੀ ਕਾਰ ਦੀ ਗੱਲ ਕਰੀਏ ਵੀ ਐਵਰੇਜ ਬਹੁਤ ਸੋਹਣੀ ਦੇ ਦਿੰਦੀ ਹੈ ਕਾਰ ਇਹ।
ਸੋਹਣੀ। ਹਾਂਜੀ ਵੀਰ,
ਠੀਕ ਹੈ ਬਾਈ। ਤੇ ਆ ਬਲੈਨੋ ਆ ਗਈ, ਮਾਡਲ ਵੀਰੇ?
ਇਹ ਆ ਗਈ ਵੀਰ 2016 ਮਾਡਲ ਹੈ ਜੀ।
16।
ਹਾਂਜੀ, ਡੈਲਟਾ ਵੇਰੀਐਂਟ ਇਹ ਡੀਜ਼ਲ ਦੇ ਵਿੱਚ ਹੈ ਵੀਰ।
ਹਾਂਜੀ।
ਬਹੁਤ ਲੋਕ ਡਿਮਾਂਡ ਕਰਦੇ ਆ 16 17 ਮਾਡਲ ਡੀਜ਼ਲ ਕਾਰ।
ਹਾਂ ਹਾਂ ਹਾਂ,
ਡੀਜ਼ਲ ਦੇ ਵਿੱਚ ਹੈ, ਪਹਿਲਾ ਓਨਰ ਹੈ, ਕਾਰ ਦੀ ਇੰਸ਼ੋਰੈਂਸ ਹੈਗੀ ਹੈ, ਦੋਨੋਂ ਚਾਬੀਆਂ ਕਾਰ ਦੀਆਂ, ਆਟੋਮੈਟਿਕ ਕਲਾਈਮੇਟ ਕੰਟਰੋਲ, ਸਟੀਅਰਿੰਗ ਦੇ ਕੰਟਰੋਲ, ਰੀਅਰ ਵਾਈਪਰ, ਡਿਫੋਗਰ, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ ਵੀਰ।
ਠੀਕ ਹੈ। ਹਾਂ ਹਾਂ ਹਾਂ,
20 ਪਲੱਸ ਐਵਰੇਜ ਹੈ ਕਾਰ ਦੀ। ਇੱਕੋ ਰੇਟ ਦਾਂਗੇ ਵੀਰ ਕਾਰ 4,75,000 ਦੀ, ਕਾਰ ਦੇ ਉੱਪਰ 4 4.25 ਦਾ ਲੋਨ ਵੀ ਕਰਾ ਦਾਂਗੇ।
ਹੂੰ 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 4,75,000 ਰੁਪਏ। ਠੀਕ ਹੈ ਜੀ।
ਮਤਲਬ ਲੱਖ ਕੁ ਰੁਪਇਆ ਦੇ ਕੇ ਮੋਟਾ ਮੋਟਾ ਬੰਦਾ ਕਾਰ ਲਿਆ ਸਕਦਾ ਜੀ।
ਓਕੇ, ਇੰਜਨ ਗੇਅਰ ਦੇ ਟਾਇਰ ਪੂਰੀਆਂ?
ਹਾਂਜੀ, ਫੁੱਲ ਗਰੰਟੀ ਹੈ ਵੀਰ ਕਾਰ ਦੀ, ਆਪਣੀ ਸਾਰੀ ਕਾਰਾਂ ਦੀ ਇੰਜਨ ਗੇਅਰ ਦੀ ਫੁੱਲ ਗਰੰਟੀ ਹੈ ਤੇ ਪੇਪਰਾਂ ਦੀ ਸਾਰੀ ਪੂਰੀ ਗਰੰਟੀ ਹੈ ਵੀਰ ਕਾਰ।
ਠੀਕ ਹੈ ਜੀ ਬਾਈ।
ਹਾਂਜੀ, ਅੱਗੇ ਆ ਗਈ ਵੀਰ ਡਿਜ਼ਾਇਰ, 2021 ਮਾਡਲ ਹੈ ਵੀਰ, PB number ਹੈ, 90,000 ਚੱਲੀ ਹੋਈ ਹੈ ਕਾਰ, ਪੈਟਰੋਲ ਦੇ ਵਿੱਚ ਹੈ, ਪਰ ਓਨਲੀ ਪੈਟਰੋਲ ਹੈ ਜੀ।
ਤੇ ਆ ਆ ਗਈ। ਹਾਂਜੀ। ਓਕੇ। ਹੂੰ ਹੂੰ ਠੀਕ ਹੈ।
ਇੱਕ VXI variant ਹੈ ਵੀਰ, ਰੀਅਰ AC ਵਾਲਾ। ਇੱਕੋ ਰੇਟ ਕਾਰ ਦੇ ਦਾਂਗੇ ਵੀਰ 6 ਲੱਖ ਰੁਪਏ ਦੀ, 595।
ਹਾਂ ਹਾਂ, ਪੂਰੇ ਪੂਰੇ 6 ਲੱਖ ਰੁਪਏ ਦੀ।
ਹਾਂਜੀ,
ਲੈ ਬਾਈ, 6 ਲੱਖ ਰੁਪਏ ਦੀ ਕਾਰ ਆ। ਬਾਕੀ ਮਾੜਾ ਮੋਟਾ ਮੌਕੇ ਤੇ ਜੋ ਹੋ ਸਕਿਆ ਬਾਈ ਹਨਾ, ਤੁਹਾਡਾ ਰਿਗਾਰਡ ਕਰਿਆ ਜਾਊ।
21 ਮਾਡਲ। ਹਾਂਜੀ ਹਾਂ, ਲੋਕਲ ਨੰਬਰ ਕਾਰ ਹੈ, PB PB08, 90,000 ਸਾਰਾ ਸਰਵਿਸ ਰਿਕਾਰਡ ਹੈ, VXI variant ਹੈ, ਵਧੀਆ ਸੀਟ ਕਵਰ ਵਗੈਰਾ ਸਾਰਾ ਕੁਝ ਵੀਰ ਕਾਰ ਦੇ ਲੱਗੇ।
ਠੀਕ ਹੈ ਜੀ। ਓਕੇ, ਆ ਆ ਗਈ ਹੋਂਡਾ ਮੇ, ਇਹ ਡੀਜ਼ਲ ਪੈਟਰੋਲ?
ਇਹ ਵੀਰ ਪੈਟਰੋਲ ਹੈ ਜੀ।
ਪੈਟਰੋਲ ਹੈ ਜੀ।
ਇਹ ਹੈਗੀ ਹੈ ਵੀਰ 14 ਮਾਡਲ ਜੀ।
ਹਾਂਜੀ।
ਐਸੇ ਰੇਟ ਤੇ ਕਰਨਾ ਕਿਤੇ ਮਾਰਕੀਟ 'ਚ ਨਹੀਂ ਮਿਲ ਸਕਦਾ। 2,95,000 ਰੁਪਏ ਦੀ ਕਾਰ ਦੇ ਦਾਂਗੇ ਵੀਰ ਇੱਕੋ ਰੇਟ।
ਮਾਡਲ 14, 2,95,000 ਚ ਬਾਈ।
14 ਜੀ, ਪੈਟਰੋਲ, ਟੱਚ ਵਾਲਾ ਸਿਸਟਮ ਲੱਗਿਆ ਹੋਇਆ ਕਾਰ ਦੇ ਵਿੱਚ, ਵਧੀਆ ਸੀਟ ਕਵਰ ਵਗੈਰਾ ਸਾਰਾ ਕੁਝ ਪੈਟਰੋਲ ਦੇ ਵਿੱਚ ਵੀਰ, ਕਿਤੇ ਵੀ ਨਹੀਂ ਮਿਲ ਸਕਦੀ ਮਾਰਕੀਟ।
ਠੀਕ ਹੈ ਵੀ ਬਾਈ, ਪੈਟਰੋਲ ਦੇ ਵਿੱਚ ਵੀ ਐਵਰੇਜ ਤੁਹਾਨੂੰ 20 ਦੀ ਐਵਰੇਜ ਮਿਲ ਜਾਣੀ ਹੈ ਜੀ, 18 ਦੀ, 20 ਦੀ ਬਾਈ ਹਨਾ।
ਹਾਂਜੀ
ਤੇ ਬਾਕੀ ਜਿਹੜਾ ਕੋਈ ਕਹਿੰਦਾ ਵੀ ਸਾਡੀ ਘੱਟ ਚਲਾਈ ਅਸੀਂ ਪੈਟਰੋਲ ਦੀ ਕਾਰ ਲੈਣੀ, ਤਾਂ ਆਹ ਕਾਰ ਲੈ ਜਾਓ ਬਾਈ ਹਨਾ। ਤੇ ਆਹ ਆ ਗਈ ਹੋਂਡਾ ਸਿਟੀ, ਇਹ ਓਲਡ ਸ਼ੇਪ ਮਾਡਲ।
ਹਾਂਜੀ ਹਾਂ ਹਾਂਜੀ, ਇਹ ਵੀ ਭਾਜੀ 2012 ਮਾਡਲ ਹੈ ਇਹ, ਤੇ 2,95,000 ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਬਹਿ ਕੇ ਕਰ ਲਾਂਗੇ ਕਾਰ ਦਾ।
ਹਾਂਜੀ।
ਟੌਪ ਐਂਡ ਮਾਡਲ ਹੈ ਕਾਰ, ਵੀ ਵੇਰੀਐਂਟ ਹੈ, ਕੰਪਨੀ ਫਿਟਡ ਅਲੋਏ ਵੀਲ ਸਿਸਟਮ।
ਓਕੇ। ਹੂੰ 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 ਕਾਰ ਸੋਹਣੀ ਬਹੁਤ ਹੈ ਨਾ।
ਹਾਂਜੀ ਹਾਂਜੀ ਹਾਂਜੀ, ਪੇਡ ਨੰਬਰ ਹੈ ਜੀ।
59 ਨੰਬਰ ਆ ਵੀ, ਚੰਡੀਗੜ੍ਹ ਦਾ ਨੰਬਰ ਵੀ ਪੇਡ ਹੈ। ਤੇ ਆ ਆ ਗਈ ਆਪਣੀ ਹੋਂਡਾ ਅਮੇਜ਼, ਇਹ ਪੈਟਰੋਲ ਡੀਜ਼ਲ?
ਹਾਂਜੀ, ਇਹ ਆ ਗਈ ਫਿਰ ਡੀਜ਼ਲ ਦੇ ਵਿੱਚ ਜੀ।
ਡੀਜ਼ਲ ਦਾ।
ਇਹ ਹੈਗੀ ਹੈ 17 ਮਾਡਲ।
ਹਾਂਜੀ।
17 ਮਾਡਲ ਭਾਜੀ ਮਾਰਕੀਟ 'ਚ ਕਿਤੇ ਵੀ 4.5 5 ਲੱਖ ਤੋਂ ਘੱਟ ਕਿਤੇ ਵੀ ਨਹੀਂ ਮਿਲਦੀ।
ਨਹੀਂ ਮਿਲਦੀ।
ਆਪਾਂ 4,25,000 ਰੁਪਏ ਦੀ ਕਾਰ ਦੇ ਦਾਂਗੇ, ਕਾਰ ਦੇ ਉੱਪਰ 3.75 ਦਾ ਲੋਨ ਵੀ ਕਰਾ ਦਾਂਗੇ ਜੀ।
4.25। ਲੈ ਵੀ 4.25 ਲੱਖ ਰੁਪਈਆਂ ਦੇ ਵਿੱਚ ਤੁਹਾਨੂੰ ਕਾਰ ਮਿਲ ਜਾਣੀ ਹੈ ਬਾਈ। ਕਾਰ ਦੀ ਕੰਡੀਸ਼ਨ ਸੋਹਣੀ ਆ, 17 ਮਾਡਲ।
17 ਮਾਡਲ, ਅਗਰ ਡਿਜ਼ਾਇਰ ਡੀਜ਼ਲ ਦੀ ਵੀ ਹੈ ਨਾ, 5.5 ਲੱਖ ਦੇ ਆਸ-ਪਾਸ ਵੀਰ ਮਿਲਦੀ ਜੀ।
ਹਾਂਜੀ ਹਾਂ। ਤੇ ਇਹਦੇ ਨਾਲ ਪਿਕਅਪ ਵਗੈਰਾ ਹੋਰ ਬਹੁਤ ਕੁਝ ਵਧੀਆ ਯਾਰ ਆਹ ਕਾਰ ਦਾ ਦੂਜੇ ਕਾਰਾਂ ਨਾਲੋਂ ਬਾਈ ਹਨਾ।
ਸਭ। ਹਾਂ ਹਾਂਜੀ ਹਾਂਜੀ ਹਾਂਜੀ,
ਆਹ ਆ ਗਈ ਵੀਰੇ ਮਾਡਲ।
ਇਹ ਹੈਗੀ ਵੀਰ 2012 ਮਾਡਲ, 1,75,000 ਰੁਪਏ ਆਸਕਿੰਗ ਕਰਦੇ ਆ, ਬਾਕੀ ਮੌਕੇ ਤੇ ਬਹਿ ਕੇ ਕਰ ਲਾਂਗੇ।
ਹਾਂਜੀ ਹਾਂਜੀ।
ਕਾਰ ਬਹੁਤ ਸੋਲਿਡ ਹੈ, ਫੈਬੀਆ, ਸਕੋਡਾ ਫੈਬੀਆ।
ਇਹ ਕਿਹੜੀ ਕਾਰ ਹੈ? ਫੈਬੀਆ।
ਹਾਂਜੀ ਹਾਂ
ਤੇ ਬਾਈ ਆਹ ਕਾਰ ਵੀ ਲਿਜਾ ਸਕਦੇ ਹੋ ਤੁਸੀਂ, ਸਕੋਡਾ ਦੀ ਕਾਰ ਆ, ਕਾਰ ਸੋਹਣੀ ਆ। ਇੱਕ ਉਹ ਆਪਾਂ ਕਹਿੰਦੇ ਸਵਿਫਟ ਟਾਈਪ ਜੀ ਹੈਗੀ।
ਭਾਜੀ, 1.5 ਲੱਖ ਦੇ ਆਸ ਬਜਟ 'ਚ ਕਿਤੇ ਅਲਟੋ ਵੀ ਨਹੀਂ ਮਿਲਦੀ ਵੀਰ, ਬਹੁਤ ਵਧੀਆ ਹੈਵੀ ਕਾਰ ਹੈ, ਡੀਜ਼ਲ ਦੇ ਵਿੱਚ ਹੈ ਸਭ ਤੋਂ ਵਿੱਚ।
ਹੂੰ ਹੂੰ ਠੀਕ ਹੈ ਜੀ। ਹੂੰ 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 ਅੱਜ ਤੁਹਾਨੂੰ ਹੋਰ ਵੀ ਕਾਰਾਂ ਦਿਖਾਉਣਾ ਮੈਂ। ਤੇ ਆਹ ਕਾਰ ਆ ਗਈ ਵੈਂਟੋ ਆਪਣੇ ਲਈ ਬਾਈ। ਇਹ ਕਾਰ ਬਾਈ ਇਹਦੀ ਐਵਰੇਜ, ਜਿਹੜਾ ਬੰਦਾ ਇੱਕ ਵਾਰ ਕਾਰ ਨੂੰ ਲੈ ਗਿਆ, ਜਿਹਦੇ ਫਿੱਟ ਬਹਿ ਗਈ, ਜਿਹੜਾ ਬੰਦਾ ਆਹੀ ਕਾਰ ਨੂੰ ਪ੍ਰੋਪਰ ਤਰੀਕੇ ਨਾਲ ਸਾਂਭ ਲੈਂਦਾ, ਉਹਦੇ ਵਾਸਤੇ ਤਾਂ ਵਰਦਾਨ ਸਿੱਧ ਹੋ ਜਾਂਦੀ ਆ ਹਨਾ ਬਾਈ।
ਹਾਂਜੀ ਹਾਂਜੀ
ਜਿਹਨੇ ਨਹੀਂ ਸਾਂਭੀ ਫਿਰ ਉਹ ਤਾਂ ਜੋ ਮਰਜ਼ੀ ਕਹੀ ਜਾਵੇ।
ਭਾਜੀ, ਮਾਈਲੇਜ ਪੱਖੋਂ, ਸੇਫਟੀ ਪੱਖੋਂ ਸਭ ਤੋਂ ਬੈਟਰ ਕਾਰ ਹੈ ਜੀ।
ਹਾਂ, ਬੈਟਰ ਕਾਰ ਆ।
ਕੰਫਰਟੇਬਲ ਹੈ ਬਹੁਤ ਜ਼ਿਆਦਾ, ਜਿੰਨਾ ਮਰਜ਼ੀ ਬੰਦਾ ਡਰਾਈਵ ਕਰ ਸਕਦਾ, ਕੋਈ ਫਰਕ ਨਹੀਂ ਪੈਂਦਾ, ਕੋਈ ਨਹੀਂ ਆਉਂਦੀ ਭਾਜੀ, ਕੋਈ।
ਹਾਂ ਹਾਂ, ਅਗਰ ਸਾਂਭ ਕੇ ਰੱਖਦੇ ਨੂੰ ਪ੍ਰੋਬਲਮ ਵੀ ਕੋਈ ਨਹੀਂ ਆਉਂਦੀ, ਹਨਾ ਬਈ?
ਹਾਂਜੀ ਹਾਂ, ਅਗਰ ਬੰਦਾ ਪ੍ਰੋਪਰ ਸਰਵਿਸ ਵਗੈਰਾ ਸਾਰਾ ਕੁਝ ਕਰ ਰਿਹਾ, ਚੈੱਕਅਪ ਵਗੈਰਾ ਪ੍ਰੋਪਰ ਕਰ ਰਿਹਾ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ।
ਇਹ ਮਾਡਲ ਕਿਹੜਾ? ਹੂੰ ਹੂੰ ਸਹੀ ਗੱਲ ਹੈ ਵੀਰੇ। ਮਾਡਲ ਕਿਹੜਾ ਕਾਰ ਦਾ?
5-5 6 ਲੱਖ ਕਿਲੋਮੀਟਰ ਤੇ ਵੀਰ, 13 ਮਾਡਲ ਹੈ ਜੀ। ਐਸੇ ਰੇਟ ਤੇ ਕਰ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ।
ਹੂੰ ਹੂੰ ਹਾਂ,
13 ਮਾਡਲ, 2.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰੇ, 2.5 ਲੱਖ ਰੁਪਏ ਵੈਂਟੋ।
ਹਾਏ ਹਾਏ ਹਾਏ, 13 ਮਾਡਲ ਪੂਰੇ ਪੂਰੇ 2.5 ਲੱਖ ਰੁਪਈਆਂ ਦੀ ਕਾਰ ਆ ਬਾਈ।
ਭਾਜੀ, 10 11 ਮਾਡਲ ਦੇ ਲੋਕ 2 2 2.25 ਲੱਖ ਰੁਪਏ ਮੰਗਦੇ, 13 ਮਾਡਲ ਹੈ ਜੀ, ਅਲੋਏ ਵੀਰ ਲੱਗੇ।
ਸਹੀ ਗੱਲ ਹੈ, 3 ਸਾਲ ਉੱਪਰ ਵਾਲਾ ਮਾਡਲ ਆ ਬਈ ਨਾਲੇ, ਹਨਾ?
ਹਾਂਜੀ
ਕਾਰ ਸੋਹਣੀ ਆ, ਇਹ ਕਾਰ ਲੈ ਜਾ ਸਕਦਾ ਵੈਂਟੋ। ਇੱਕ ਹੋਰ ਆ ਗਈ ਆਪਣੇ ਲਈ ਨਵੀਂ ਸ਼ੇਪ 'ਚ ਇਹ।
ਇਹ ਨਵੀਂ ਸ਼ੇਪ 'ਚ ਜੀ, ਨਵੀਂ ਸ਼ੇਪ ਹੈ ਭਾਜੀ, ਸਾਰੀ ਤੁਹਾਡੇ ਸਾਹਮਣੇ ਖੜੀ ਹੈ ਕਾਰ, ਸਾਰੀ ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਹਾਂਜੀ
ਨਵੀਂ ਸ਼ੇਪ ਦੀ ਕਾਰ ਹੈ ਵੀਰ, ਅਲੋਏ ਲੱਗਿਆ। ਸਭ ਤੋਂ ਵੱਡੀ ਗੱਲ ਹੈ, ਆਟੋਮੈਟਿਕ ਹੈ ਵੀਰ।
ਹਾਂਜੀ
ਆਟੋਮੈਟਿਕ ਬਹੁਤ ਵੀਰ ਭਰਾ ਸਾਡੇ ਜਿਹੜੇ ਬਾਹਰ ਗਏ ਹੋਏ ਡਿਮਾਂਡ ਕਰਦੇ ਆ ਵੀ ਸਾਨੂੰ ਆਟੋਮੈਟਿਕ ਕਾਰ ਚਾਹੀਦੀ ਹੈ ਵੈਂਟੋ।
ਹਾਂਜੀ,
ਭਾਜੀ, ਆਟੋਮੈਟਿਕ ਹੈ, ਇੱਕੋ ਰੇਟ ਕਾਰ ਦੇ ਦਾਂਗੇ 4.25 ਲੱਖ ਰੁਪਏ, 15 ਮਾਡਲ, ਪਹਿਲੇ ਓਨਰ ਦੀ ਕਾਰ, 4.25 ਲੱਖ ਰੁਪਏ।
4.25 ਲੱਖ ਰੁਪਏ। ਆਏ ਹਾਏ ਬਾਈ, ਰੇਟ ਜਿਹੜੇ ਰੇਟ ਤੁਹਾਨੂੰ ਅੱਜ ਆਪਾਂ ਦੇਤੇ, ਗਰਮੀਆਂ ਦੇ ਤੋਹਫੇ ਨੇ ਇਹ, ਕਿਸੇ ਪੱਖੋਂ ਇਹ ਰੇਟ ਨਹੀਂ ਮਿਲਨੇ, ਕਿਸੇ ਪਾਸੋਂ ਤੁਹਾਨੂੰ ਇਹ ਰੇਟ ਨਹੀਂ ਮਿਲ ਸਕਦਾ ਜਿਹੜੇ ਰੇਟ ਤੁਹਾਨੂੰ ਆਪਾਂ ਦੇ ਰਹੇ ਹਾਂਗੇ। ਕੰਡੀਸ਼ਨ ਵੀ ਵਧੀਆ, ਕਾਰਾਂ ਵੀ ਵਧੀਆ ਤੇ ਲੋਕਲ ਨੰਬਰ ਦੀਆਂ ਕਾਰਾਂ ਨੇ। ਇਹ ਨੰਬਰ ਲੋਕਲ ਹੀ ਹੈ ਇਹ ਨਾ, ਤੇ ਕਰਨਾਲ ਦਾ ਲਵੀ ਆ ਬਾਈ।
ਹਾਂਜੀ ਵੀਰ, ਹਾਂਜੀ, ਕਰਨਾਲ ਦਾ ਨੰਬਰ ਹੈ ਵੀਰੇ। ਹਾਂਜੀ।
ਤੇ ਆਹ ਆ ਗਈ ਵੀਰੇ।
ਅੱਗੇ ਆ ਗਈ ਵੀਰ 2015 ਮਾਡਲ ਹੋਂਡਾ ਸਿਟੀ, ਟੌਪ ਵਾਲਾ ਮਾਡਲ ਹੈ ਵੀਰ, ਸਨਰੂਫ ਵਾਲਾ ਜੀ।
ਹਾਂਜੀ ਹਾਂਜੀ,
ਡੀਜ਼ਲ ਦੇ ਵਿੱਚ 26 27 ਦੀ ਐਵਰੇਜ ਆਉਂਦੀ ਹੈ ਭਾਜੀ, ਡੀਜ਼ਲ ਕਿਸੇ ਤੋਂ ਵੀ ਕਨਫਰਮ ਕਰ ਲਿਓ ਜੀ।
ਹੂੰ ਹੂੰ ਹੂੰ
ਸਨਰੂਫ ਵਾਲਾ ਵੇਰੀਐਂਟ ਹੈ, ਪਹਿਲੇ ਓਨਰ ਦੀ ਕਾਰ ਹੈ, ਫੁੱਲ ਇੰਸ਼ੋਰੈਂਸ ਹੈ। ਇੱਕੋ ਰੇਟ ਕਾਰ ਦੇ ਦਾਂਗੇ ਵੀਰ 4.5 ਲੱਖ ਰੁਪਏ ਦੀ।
4,50,000 ਚ ਸਨਰੂਫ ਵਾਲਾ ਮਾਡਲ ਲੈ ਵੀ ਬਾਈ।
ਹਾਂਜੀ, ਸਨਰੂਫ ਵਾਲਾ ਮਾਡਲ ਮਿਲੇ ਨਹੀਂ ਸਕਦਾ ਵੀਰ, 5.5 5 ਲੋਕ ਡਿਮਾਂਡ ਕਰਦੇ ਜੀ।
ਹਾਂ, 19 ਮਾਡਲ
ਅੱਗੇ ਆ ਗਈ ਵੀਰ 19 ਮਾਡਲ ਜੀ। ਹਾਂਜੀ, ਇਹ ਡੀਜ਼ਲ ਦੇ ਵਿੱਚ ਹੈ ਭਾਜੀ, ਇਹ ਹੈਗੀ ਆ ਪੈਟਰੋਲ ਦੇ ਵਿੱਚ।
ਪੈਟਰੋਲ। ਇਹਦਾ ਰੇਟ ਸੁਣ ਕੇ ਜਾਇਓ ਤੁਸੀਂ,
ਹਾਂਜੀ ਹਾਂ, 7.25 ਲੱਖ ਰੁਪਏ ਦੀ ਕਾਰ ਦੇ ਦਾਂਗੇ ਵੀਰ, 7.25 ਲੱਖ ਰੁਪਏ, 19 ਮਾਡਲ, ਸਨਰੂਫ ਵਾਲਾ ਔਰ ਆਟੋਮੈਟਿਕ।
7.25 ਲੱਖ ਰੁਪਏ। ਲੈ ਵੀ ਆਟੋਮੈਟਿਕ, ਚੰਡੀਗੜ੍ਹ ਨੰਬਰ, ਅਲਾਏ ਕਾਰ ਨੂੰ ਆਉਂਦੇ ਨੇ ਤੇ ਵਧੀਆ ਕਾਰ ਆ ਬਾਈ, ਹਨਾ?
ਹਾਂਜੀ ਹਾਂ ਹਾਂਜੀ ਹਾਂ, ਟੱਚ ਵਾਲਾ ਸਿਸਟਮ ਵਗੈਰਾ, ਆਟੋਮੈਟਿਕ ਕਲਾਈਮੇਟ ਕੰਟਰੋਲ, ਸਾਰਾ ਕੁਝ ਲੱਗਿਆ ਹੋਇਆ ਵੀਰ। ਹਾਂਜੀ, ਨਾਲੇ CVT ਆਉਂਦੀ ਆ ਵੀਰੇ, AT transmission ਨਹੀਂ ਆਉਂਦੀ ਹੈਗੀ, ਆਉਂਦਾ ਦੀ ਟਰਾਂਸਮਿਸ਼ਨ ਬਹੁਤ ਜ਼ਿਆਦਾ ਵਧੀਆ ਹੈ।
ਇੱਕੋ ਮੋਡ, ਪਾਵਰ ਮੋਡ ਵੀ ਹੈ। ਹੂੰ ਹੂੰ ਠੀਕ ਹੈ ਜੀ,
ਹਾਂ, ਇਹ ਕੰਟੀਨਿਊਸ ਵੇਰੀਏਬਲ ਟਰਾਂਸਮਿਸ਼ਨ ਹੈ।
ਓਕੇ।
ਹਾਂਜੀ ਹਾਂ,
ਲੈ ਬਾਈ, ਤੇ ਆ ਆ ਗਈ ਆਪਣੀ। ਇੱਕ ਗੱਲ ਹੋਰ ਬਈ, ਹਨਾ, ਬਾਈ ਨੂੰ ਨਾ ਇੰਜਨ ਗੇਅਰ ਬਾਰੇ ਵਧੀਆ ਪਤਾ ਹੈ, ਬਾਈ ਪਹਿਲਾਂ ਮਤਲਬ ਵੀ ਇਹੀ ਲਾਈਨ ਦੇ ਵਿੱਚ ਹੀ ਰਿਹਾ।
ਹਾਂਜੀ, ਇਸ ਲਾਈਨ 'ਚ ਆਪਾਂ ਜੌਬ ਕੀਤੀ ਹੈ ਵੀਰੇ।
ਹਾਂਜੀ ਹਾਂ, ਤੇ ਆਹ ਵੀਰੇ।
ਹਾਂਜੀ, ਅੱਗੇ ਆ ਗਈਆਂ ਬਾਈ, ਦੋ ਖੜੀਆਂ ਜੀ ਆਪਣੇ ਕੋਲ, ਇੱਕ ਹੈਗੇ ਡੀਜ਼ਲ ਦੇ ਵਿੱਚ, ਇੱਕ ਹੈਗੀ ਪੈਟਰੋਲ ਦੇ ਵਿੱਚ।
ਹਾਂਜੀ, ਓਕੇ,
ਤੋਹਫੇ ਆ ਭਾਜੀ ਇਹ। ਇੱਕ 8 ਮਾਡਲ ਹੈ ਜੀ, ਇੱਕ 8 ਰਜਿਸਟਰਡ 9 ਹੈ। ਇਹ 29 ਤੱਕ ਪਾਸ ਹੈ ਜੀ, ਇਹ 28 ਤੱਕ ਪਾਸ ਹੈ ਜੀ।
ਹਾਂਜੀ, ਠੀਕ ਹੈ।
ਇਹ ਪੈਟਰੋਲ ਹੈ ਵਾਈਟ ਵਾਲੀ, ਬਲੈਕ ਵਾਲੀ ਡੀਜ਼ਲ ਹੈ ਜੀ।
ਇਹ ਡੀਜ਼ਲ ਹੈ।
ਬਹੁਤ ਘੱਟ ਮਿਲਦੀਆਂ ਭਾਜੀ ਇਸ ਸ਼ੇਪ ਦੀਆਂ ਕਾਰਾਂ।
ਹੂੰ ਹੂੰ ਹੂੰ
ਦੋਨਾਂ ਦਾ ਪ੍ਰਾਈਸ ਭਾਜੀ 1.5 ਲੱਖ ਰੁਪਏ ਦੇ ਦਾਂਗੇ ਦੋਨੇ ਕਾਰਾਂ, ਡੇਢ।
ਲੈ 3 ਲੱਖ ਰੁਪਏ ਦੇ ਦੋ ਵਰਨਾ ਕਾਰਾਂ ਲੈ ਜਾਓ ਮਿੱਤਰੋ, ਜੇ ਕਿਸੇ ਨੇ ਲੈ ਜਾਣੀ ਹੈ, ਇੱਕ ਪੈਟਰੋਲ ਆ ਤੇ ਇੱਕ ਡੀਜ਼ਲ ਵਾਲੇ।
ਹਾਂਜੀ ਹਾਂ, ਡੀਜ਼ਲ ਹੈ, ਦੋਨਾਂ ਦੀ ਪਾਸਿੰਗ 29 ਤੱਕ ਜੀ।
ਇੱਕ ਗੱਲ ਹੋਰ ਬਾਈ, ਉਰੇ ਮੈਂ ਅੱਜ ਜਿਹੜੀ ਲਗਭਗ ਸਾਰੇ ਕਾਰਾਂ ਦੇਖ ਰਿਹਾ, ਇੱਕ ਪੈਟਰੋਲ ਇੱਕ ਡੀਜ਼ਲ, ਇੱਕ ਪੈਟਰੋਲ ਇੱਕ ਡੀਜ਼ਲ, ਇੱਕ ਪੈਟਰੋਲ ਇੱਕ ਡੀਜ਼ਲ, ਤਾਂ ਸੇਮ ਜਿਹੀਆਂ ਕਾਰਾਂ ਆ ਗਈਆਂ।
ਹਾਂਜੀ ਹਾਂ,
ਆ ਗਈ ਆਪਣੇ ਕੋਲ ਸਕੋਰਪੀਓ ਕਾਰ ਬਲੈਕ ਕਲਰ ਦੀ, ਮਾਰਕੀਟ 'ਚ ਲੱਭਣ ਜਾਓ ਮਿਲਦੀ ਨਹੀਂ, ਤੇ ਅੱਜ ਆਪਣੇ ਲਵੇ ਖੜੀ ਹੈ।
ਹਾਂਜੀ ਹਾਂ, ਮਿਲਦੀ ਨਹੀਂ ਕਿਤੇ। ਹਾਂਜੀ ਹਾਂਜੀ
ਛੇਤੀ ਮੌਕੇ ਦਾ ਫਾਇਦਾ ਚੱਕ ਲਓ। ਸਕੋਰਪੀਓ ਕਾਰ ਅਗਰ ਕੋਈ ਲੈਣਾ ਚਾਹੁੰਦਾ, ਕਾਰ ਲਿਜਾ ਸਕਦੇ ਆ।
ਹਾਂਜੀ ਵੀਰ, 2018 ਮਾਡਲ ਹੈ, ਲੱਖ ਦੇ ਆਸ-ਪਾਸ ਕਾਰ ਚੱਲੀ ਹੋਈ ਹੈ, ਟੌਪ ਵਾਲਾ ਮਾਡਲ ਹੈ S11।
ਮਾਡਲ ਵੀਰੇ? ਹਾਂਜੀ, ਹਾਂ, Okay,
ਐਸੇ ਰੇਟ ਤੇ ਕਾਰ ਦਾਂਗੇ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ। 12,75,000 ਰੁਪਏ ਦੀ ਕਾਰ ਦੇ ਦਾਂਗੇ ਵੀਰ। ਬਾਕੀ ਮੌਕੇ ਤੇ ਕਸਟਮਰ ਦਾ ਮਾਣ ਤਾਣ ਵੀ ਜ਼ਰੂਰ ਕਰਾਂਗੇ ਵੀਰ।
1275 ਚ ਲੈ ਵੀ 12,75,000 ਰੁਪਏ ਦੀ ਕਾਰ ਆ।
ਹਾਂਜੀ ਹਾਂ,
ਤੇ ਆਹ ਕਾਰ ਤੁਸੀਂ ਚੈੱਕ ਕਰ ਲਓ। ਤੇ ਲੋਨ ਦੀ ਗੱਲ ਕਰੀਏ ਵੀਰੇ, ਕਿੰਨਾ ਕੁ ਲੋਨ ਹੋਊ ਇਹਦੇ ਤੇ?
8.5 9 10 ਲੱਖ ਦੇ ਆਸ, ਬਾਕੀ ਕਸਟਮਰ ਦੀ ਪ੍ਰੋਫਾਈਲ ਡਿਪੈਂਡ ਕਰਦੀ ਹੈ ਵੀਰੇ, ਵੀ ਜਿੰਨੇ ਕੁ ਬੰਦਾ ਕਿਸ਼ਤ ਪੇ ਕਰ ਸਕਦਾ ਉਹਦੇ ਅਕੋਰਡਿੰਗ।
ਮੋਟਾ ਮੋਟਾ 4 ਲੱਖ ਕਹਿ ਦਈਏ,
ਹਾਂ, 3 ਤੋਂ 2.5 3 ਲੱਖ ਰੁਪਏ ਦੇ ਕੀ ਬੰਦਾ ਲਿਆ ਸਕਦਾ, 10 ਲੱਖ ਦਾ ਨਾਰਮਲ ਲੋਨ ਹੋ ਜਾਊਗਾ ਜੀ ਕਾਰ।
ਠੀਕ ਹੈ। ਤੇ ਆ ਗਈ ਵਰਨਾ ਕਾਰ ਆਪਣੇ ਲਈ, ਬਰਨਾਲੇ ਨੰਬਰ ਦੀ।
ਅੱਗੇ ਆ ਗਈ ਭਾਜੀ 18 ਮਾਡਲ, ਆਟੋਮੈਟਿਕ, ਸਨਰੂਫ ਵਾਲੀ।
ਆਟੋ, ਹਾਂਜੀ,
ਭਾਜੀ ਐਸੇ ਰੇਟ ਤੇ ਕਰ ਦਵਾਂ, ਮਾਰਕੀਟ 'ਚ ਕਿਤੇ ਵੀ ਨਹੀਂ ਮਿਲ ਸਕਦੀ ਵੀਰ।
ਓਕੇ। ਹਾਏ ਹਾਏ,
6,95,000 ਰੁਪਏ ਦੀ, 18 ਮਾਡਲ। ਲੋਕ 9-9 ਲੱਖ ਰੁਪਏ ਮੰਗਦੇ ਆ ਵੀਰ।
ਇਹ
PB number ਹੈ, ਪੇਡ ਨੰਬਰ ਹੈ, 695 ਜੀ।
695, 6,95,000 ਰੁਪਈਆਂ ਦੇ ਵਿੱਚ ਵਰਨਾ 2018 ਮਾਡਲ ਕਾਰ, ਬਰਨਾਲੇ ਦਾ ਨੰਬਰ ਆ ਮਿੱਤਰੋ।
ਹਾਂਜੀ ਹਾਂ,
ਲੱਭ ਕੇ ਦਿਖਾ ਦਿਓ ਕਿ ਆਹ ਰੇਟ ਦੇ ਵਿੱਚ ਕਾਰ ਨਹੀਂ ਮਿਲਦੀ, ਆਟੋਮੈਟਿਕ ਨਾਲੇ ਸਨਰੂਫ।
ਆਟੋਮੈਟਿਕ ਸਨਰੂਫ ਵਾਲੀ। ਹਾਂ, ਨਵੀਂ ਨਿਊ ਸ਼ੇਪ ਵਾਲੇ ਲਾਏ ਪਏ ਹੋਏ ਕਾਰ ਦੇ ਵਿੱਚ।
ਠੀਕ ਆ ਬਈ, ਤੇ ਬਈ ਆਹ ਕਾਰ ਲਿਜਾ ਸਕਦੇ ਹੋ, ਠੀਕ ਆ।
ਹਾਂਜੀ ਹਾਂ ਹਾਂ,
ਤੇ ਇਹ ਸੀ ਅੱਜ ਦੀਆਂ ਕਾਰਾਂ ਬਈ। ਕਿਵੇਂ ਲੱਗੀ ਵੀਡੀਓ ਮਾੜਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਰੇਟ ਕਿਵੇਂ ਲੱਗੇ ਮਾੜਾ ਦੱਸ ਦਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਬਈ ਜਾਂਦੇ ਜਾਂਦੇ, ਸਾਡਾ ਹੌਸਲਾ ਬਣਿਆ ਰਹਿੰਦਾ, ਕਿਉਂਕਿ ਪਤਾ ਲੱਗਦਾ ਵੀ ਹਨਾ ਸਾਡੇ ਭਾਈ ਸਾਡੇ ਨਾਲ ਕਿੰਨਾ ਕੁ ਪਿਆਰ ਕਰਦੇ ਨੇ।
ਪਿਆਰ ਕਰ।
ਤੇ ਆਉਣਾ ਤੁਹਾਨੂੰ 78 ਸੈਕਟਰ ਦੇ ਵਿੱਚ ਮੋਹਾਲੀ ਚੰਗੀਆਂ ਕਾਰਾਂ ਲੈਣ ਵਾਸਤੇ। ਮੈਂ ਦੁਬਾਰਾ ਫੇਰ ਕਹਿਣਾ, ਪੇਜ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਕਰ ਦਿਓ ਬਈ। ਸਤਿ ਸ਼੍ਰੀ ਅਕਾਲ ਬਾਈ।